ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ, ਓ ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਓ ਸਤਿਗੁਰੂ ਨਾਨਕ ਨੇ ਜਗ ਤਾਰਿਆ, ਸਤਿਗੁਰੂ ਨਾਨਕ ਨੇ ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ, ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਸਤਿਗੁਰੂ ਨਾਨਕ ਨੇ ਜਗ ਤਾਰਿਆ, ਸਤਿਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਉੱਚਾ ਦਿਸਦਾ ਚੁਬਾਰਾ ਤੇਰਾ, ਉੱਚਾ ਦਿਸਦਾ, ਉੱਚਾ ਦਿਸਦਾ ਚੁਬਾਰਾ ਤੇਰਾ, ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਸਤਿਗੁਰੂ ਨਾਨਕ ਨੇ ਜਗ ਤਾਰਿਆ, ਸਤਿਗੁਰੂ ਨਾਨਕ ਨੇ ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ, ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਓ ਬਾਬੇ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆਇਆ, ਮੈਂ ਤਾਂ ਚੱਲ ਕੇ, ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆਇਆ, ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ, ਜਗ ਤਾਰਿਆ। ਮੈਨੂੰ ਖੈਰ ਬੰਦਗੀ ਦੀ ਪਾ ਦਿਓ, ਮੈਨੂੰ ਖੈਰ, ਮੈਨੂੰ ਖੈਰ ਬੰਦਗੀ ਦੀ ਪਾ ਦਿਓ। ਤੇਰਾ ਤੇਰਾ ਤੋਲੇ ਸੰਗ ਤੇ ਪਿਆਰਿਆ ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਉਹ ਸਤਿਗੁਰੂ ਨਾਨਕ ਨੇ ਜਗ ਤਾਰਿਆ, ਸਤਿਗੁਰੂ ਨਾਨਕ ਨੇ ਜਗ ਤਾਰਿਆ। ਨਹੀਂਓ ਛੱਡਣਾ ਦੁਆਰਾ ਤੇਰਾ, ਨਹੀਂਓ ਛੱਡਣਾ, ਨਹੀਂਓ ਛੱਡਣਾ ਦੁਆਰਾ ਤੇਰਾ। ਛੱਡ ਦਿਉ ਘਰ ਬਾਰ ਮੈਂ ਪਿਆਰਿਆ ਪਿਆਰਿਆ। ਉਹ ਸਤਿਗੁਰੂ ਨਾਨਕ ਨੇ ਜਗ ਤਾਰਿਆ, ਸਤਿਗੁਰੂ ਨਾਨਕ ਨੇ ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ, ਜਗ ਤਾਰਿਆ। ਸੋਹਣਾ ਮੰਦਰ ਸੁਨਹਿਰੀ ਕੰਧਾਂ, ਸੋਹਣਾ ਮੰਦਰ, ਸੋਹਣਾ ਮੰਦਰ ਸੁਨਹਿਰੀ ਕੰਧਾਂ ਤੇਰੀਆਂ, ਓ ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਓ ਸਤਿਗੁਰੂ ਨਾਨਕ ਨੇ ਜਗ ਤਾਰਿਆ, ਓ ਧੰਨ ਗੁਰੂ ਨਾਨਕ ਨੇ ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ ਬਾਬਾ ਨਨਕਾਣੇ ਵਾਲਿਆ ਪਿਆਰਿਆ। ਸਤਿਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਫਲ ਨੀਵਿਆਂ, ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ। ਉੱਚਾ ਹੋ ਕੇ ਮਾਣ ਨਾ ਕਰੀ ਪਿਆਰਿਆ ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਓ ਸਤਿਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ, ਜਗ ਤਾਰਿਆ। ਨਾਮ ਜਪਿਆ ਨਾ ਬੰਦਗੀ ਕੀਤੀ, ਨਾਮ ਜਪਿਆ, ਨਾਮ ਜਪਿਆ ਨਾ ਬੰਦਗੀ ਕੀਤੀ। ਕਿੱਥੋਂ ਪਾਲੇ ਰਾਜ ਗੱਦੀਆਂ ਪਿਆਰਿਆ ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਸਤਿਗੁਰੂ ਨਾਨਕ ਨੇ ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ ਬਾਬਾ ਨਨਕਾਣੇ ਵਾਲਿਆ ਪਿਆਰਿਆ ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਓ ਬਾਬੇ ਨਾਨਕ ਨੇ ਜਗ ਤਾਰਿਆ। ਉੱਚਾ ਦਿਸਦਾ ਚੁਬਾਰਾ ਤੇਰਾ, ਉੱਚਾ ਦਿਸਦਾ, ਉੱਚਾ ਦਿਸਦਾ ਦਵਾਰਾ ਤੇਰਾ ਬਾਬਾ ਨਨਕਾਣੇ ਵਾਲਿਆ ਪਿਆਰਿਆ, ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਸਤਿਗੁਰੂ ਨਾਨਕ ਨੇ ਜਗ ਤਾਰਿਆ। ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆਇਆ, ਮੈਂ ਤਾਂ ਚੱਲ ਕੇ, ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆਇਆ ਬਾਬਾ ਨਨਕਾਣੇ ਵਾਲਿਆ ਪਿਆਰਿਆ, ਪਿਆਰਿਆ। ਉਹ ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਝੰਡੇ ਝੂਲਦੇ ਰਹਿਣਗੇ ਤੇਰੇ, ਝੰਡੇ ਝੂਲਦੇ, ਝੰਡੇ ਝੂਲਦੇ ਰਹਿਣਗੇ ਤੇਰੇ ਬਾਬਾ ਨਨਕਾਣੇ ਵਾਲਿਆ ਪਿਆਰਿਆ, ਪਿਆਰਿਆ। ਧੰਨ ਗੁਰੂ ਨਾਨਕ ਨੇ ਜਗ ਤਾਰਿਆ, ਜਗ ਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।